ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ ਦੇ ਦੂਸਰੇ ਸ਼ਬਦ ਦੀ ਵਾਰੀ ਹੈ ਜੀ। ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਦਸ ਬੈਰਾਗਨ ਮੋ ਬਸ ਕੀਨੀ, ਪੰਚੋ ਕਾ ਮਿਟ ਨਾਵਿਓ। ਸਤਰ ਦੋਏ ਭਰੇ ਅੰਮ੍ਰਿਤਸਰ, ਬਿਖ ਕਿਉ ਮਾਰ ਕਢਾਵਿਓ। ਦਸ ਬੈਰਾਗਨ ਮੋ ਬਸ ਕੀਨੀ, ਪੰਚੋ ਕਾ ਮਿਟ ਨਾਵਿਓ। ਸਤਰ ਦੋਏ ਭਰੇ ਅੰਮ੍ਰਿਤਸਰ, ਬਿਖ ਕਿਉ ਮਾਰ ਕਢਾਵਿਓ। ਪਾਛੇ ਬਾਹਰ ਨ ਆਵਨ ਪਾਵਿਓ, ਅੰਮ੍ਰਿਤ ਬਾਣੀ ਘਟ ਕੇ ਉਚਰਿਓ, ਆਤਮ ਕਿਉ ਸਮਝਾਵਿਓ। ਰਹਾਉ। ਬਜਰ ਕੁਠਾਰ ਮੋਹ ਹੈ ਛੀਨਾ, ਕਰ ਮਿਹਨਤ ਲਗ ਪਾਵਿਓ। ਸੰਤਨ ਕੇ ਹਮ ਉਲਟੇ ਸੇਵਕ, ਭਗਤਨ ਤੇ ਡਰ ਪਾਵਿਓ। ਇਹ ਸੰਸਾਰ ਤੇ ਤਬ ਹੀ ਛੂਟਿਓ, ਜੋ ਮਾਇਆ ਨੈ ਲਪਟਾਵਿਓ। ਮਾਇਆ ਨਾਮ ਗਰਭ ਜੋਨ ਕਾ, ਤੈ ਤਜ ਦਰਸ਼ਨ ਪਾਵਿਓ। ਇਤ ਕਰ ਭਗਤ ਕਰੇ ਜੋ ਜਨ, ਤਿਨ ਪਉ ਸਗਲ ਚੁਕਾਈਏ। ਕਹਿਤ ਨਾਮਦੇਉ ਬਾਰ ਕਿਆ ਭਰਮੋ, ਇਹ ਸੰਜਮ ਹਰ ਪਾਈਏ। ਇਤ ਕਰ ਭਗਤ ਕਰੇ ਜੋ ਜਨ, ਤਿਨ ਕੋ ਸਗਲ ਚੁਕਾਈਏ। ਕਹਿਤ ਨਾਮਦੇਉ ਬਾਰ ਕਿਆ ਭਰਮੋ, ਇਹ ਸੰਜਮ ਹਰ ਪਾਈਏ। ਦਸ ਬੈਰਾਗਨ ਮੋ ਬਸ ਕੀਨੀ, ਪੰਚੋ ਕਾ ਮਿਟ ਨਾਵਿਓ। ਸਤਰ ਦੋਏ ਭਰੇ ਅੰਮ੍ਰਿਤਸਰ, ਬਿਖ ਕਿਉ ਮਾਰ ਕਢਾਵਿਓ। ਦਸ ਬੈਰਾਗਨ ਭਾਵ ਭਗਤ ਜੀ ਆਖਦੇ ਹਨ, 10 ਇੰਦਰੀਆਂ ਨੂੰ 10 ਬੈਰਾਗਨ ਕਹਿੰਦੇ ਨੇ। ਭਗਤ ਜੀ ਆਖਦੇ ਹਨ ਜੀ ਕਿ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਪ੍ਰਭ ਦੀ ਕਿਰਪਾ ਸਦਕਾ ਮੈਂ ਆਪਣੀਆਂ 10 ਬੈਰਾਗਣ, ਭਾਵ ਮੈਂ ਆਪਣੀਆਂ 10 ਇੰਦਰੀਆਂ ਨੂੰ ਆਪਣੇ ਵੱਸ ਵਿੱਚ, ਆਪਣੇ ਕਾਬੂ ਵਿੱਚ ਕਰ ਲਿਆ ਹੈ ਜੀ। ਅਤੇ ਮੇਰੇ ਪੰਜ ਵੈਰੀ ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਵੀ ਮੈਂ ਕਾਬੂ ਵਿੱਚ ਕਰ ਲਿਆ ਹੈ ਜੀ। ਫਿਰ ਭਗਤ ਜੀ ਆਖਦੇ ਹਨ, ਮੇਰੇ ਸਰੀਰ ਦੀਆਂ 72 ਪ੍ਰਧਾਨ ਨਾੜੀਆਂ ਗੁਰਸ਼ਬਦ Gurbani ਨਾਮ ਰੂਪ ਅੰਮ੍ਰਿਤ ਦੇ ਸਰੋਵਰ ਤੋਂ ਭਰ ਲਈਆਂ ਹਨ ਜੀ। ਭਾਵ ਮੇਰੇ ਸਰੀਰ ਵਿੱਚ ਨਾਮ ਰੂਪ ਅੰਮ੍ਰਿਤ ਭਰ ਗਿਆ ਹੈ ਜੀ। ਅਤੇ ਵਿਸ਼ੇ ਵਾਸ਼ਨਾਵਾਂ ਵਿਕਾਰਾਂ ਦੀ ਵਿਸ਼ ਨੂੰ ਨਾਮ ਨੇ ਬਾਹਰ ਕੱਢ ਕੇ ਸੁੱਟ ਦਿੱਤਾ ਹੈ ਜੀ। ਫਿਰ ਭਗਤ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਸਿਮਰਨ ਅਤੇ ਪਰਮੇਸ਼ਰ ਪ੍ਰਭ ਦੀ ਕਿਰਪਾ ਸਦਕਾ ਹੁਣ ਮੈਂ ਫਿਰ ਪਿੱਛੇ ਨਹੀਂ ਪਰਤਣਾ ਜੀ। ਭਾਵ ਮੈਂ ਆਵਾਗਮਨ ਦੇ ਚੱਕਰ ਵਿੱਚ ਪੈ ਕੇ ਇਸ ਸ੍ਰਿਸ਼ਟੀ ਵਿੱਚ ਫਿਰ ਜਨਮ ਨਹੀਂ ਆਉਣ, ਮਰਨ ਦੇ ਚੱਕਰ 'ਚ ਨਹੀਂ ਪੈਣਾ ਜੀ, ਬਲਕਿ ਪਰਮੇਸ਼ਰ ਪ੍ਰਭ ਵੱਲ ਹੀ ਵਧਣਾ ਹੈ ਜੀ। ਫਿਰ ਭਗਤ ਜੀ ਆਖਦੇ ਹਨ, ਇਸ ਲਈ ਮੈਂ ਆਪਣੇ ਹਿਰਦੇ ਤੋਂ ਗੁਰਸ਼ਬਦ Gurbani ਨਾਮ ਰੂਪ ਅੰਮ੍ਰਿਤ ਬਾਣੀ ਦਾ ਉਚਾਰ ਕਰਦਾ ਹਾਂ ਜੀ ਅਤੇ ਆਪਣੀ ਆਤਮਾ ਨੂੰ ਜੀਵਨ ਮਾਰਗ ਦੀ gurmat ਜੀਵਨ ਦੀ ਸੋਝੀ ਕਰਾਉਂਦਾ ਹਾਂ ਜੀ। ਰਹਾਉ। ਫਿਰ ਭਗਤ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਮੈਂ ਗੁਰੂ ਰੂਪ ਸੰਤਾਂ ਦੇ ਚਰਨੀ ਲੱਗ ਕੇ ਮਿੰਨਤਾਂ ਕਰਕੇ ਕਾਲ ਪਾਸੋਂ ਮੌਤ ਦਾ ਭੈ ਦਾ ਕਠੋਰ ਕੁਹਾੜਾ ਖੋਹ ਲਿਆ ਹੈ ਜੀ। ਫਿਰ ਭਗਤ ਜੀ ਆਖਦੇ ਹਨ, ਹੁਣ ਮੈਂ ਮੌਤ ਕਾਲ ਤੋਂ ਡਰਨ ਦੀ ਜਗ੍ਹਾ ਉਲਟਾ ਗੁਰਮੁਖ ਭਗਤ ਸੰਤਾਂ ਤੋਂ ਡਰਨ ਲੱਗ ਗਿਆ ਹਾਂ ਜੀ ਅਤੇ ਗੁਰਮੁਖ ਸੰਤਾਂ ਦਾ ਸੇਵਕ ਬਣ ਗਿਆ ਹਾਂ ਜੀ। ਫਿਰ ਭਗਤ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਮੈਂ ਇਸ ਸੰਸਾਰ ਦੇ ਆਵਾਗਮਨ ਦੇ ਚੱਕਰ ਤੋਂ ਤਾਂ ਹੀ ਛੁੱਟ ਸਕਦਾ ਹਾਂ ਜੀ, ਜੇ ਮੇਰੇ ਅੰਦਰੋਂ ਮੋਹ ਮਾਇਆ ਖਤਮ ਹੋ ਜਾਵੇ, ਮੈਂ ਮੋਹ ਮਾਇਆ ਦੇ ਬੰਧਨ ਵਿੱਚ ਨਾ ਫਸਾਂ ਜੀ। ਅਤੇ ਮੋਹ ਮਾਇਆ ਦੇ ਬੰਧਨ ਵਿੱਚ ਫਸਣਾ ਭਾਵ ਜੂਨਾਂ ਦੇ ਗਰਭ ਵਿੱਚ ਪੈਣਾ, ਮੋਹ ਮਾਇਆ ਦਾ ਨਾਮ ਨੂੰ ਆਪਣੇ ਅੰਦਰੋਂ ਕੱਢ ਦੇਣਾ ਜੀ। ਫਿਰ ਭਗਤ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਮੈਂ ਪਰਮੇਸ਼ਰ ਪ੍ਰਭ ਦੇ ਕਿਰਪਾ ਸਦਕਾ ਪਰਮੇਸ਼ਰ ਪ੍ਰਭ ਦੇ ਦਰਸ਼ਨ ਪਾ ਸਕਦਾ ਹਾਂ ਜੀ। ਫਿਰ ਭਗਤ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਦੀ ਕਿਰਪਾ ਸਦਕਾ ਜੋ ਜੀਵ ਪ੍ਰੇਮਾ ਭਗਤੀ ਕਰਦੇ ਹਨ ਜੀ, ਉਹਨਾਂ ਦੇ ਸਾਰੇ ਮੋਹ ਮਾਇਆ, ਵਿਸ਼ੇ ਵਿਕਾਰ, ਮੌਤ ਦਾ ਡਰ ਖਤਮ ਹੋ ਜਾਂਦਾ ਹੈ ਜੀ।
ਨਾਮਦੇਵ ਕਹਿੰਦਾ ਹੈ ਜੀ ਕਿ ਅਸੀਂ ਬਾਹਰ ਕਿਸ ਲਈ ਭਟਕਦੇ ਫਿਰਦੇ ਹਾਂ ਜੀ? ਫਿਰ ਭਗਤ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਸਿਮਰਨ ਅਤੇ ਪਰਮੇਸ਼ਰ ਪ੍ਰਭ ਦੀ ਕਿਰਪਾ ਸਦਕਾ ਪਰਮੇਸ਼ਰ ਹਰ ਪਾਈਦਾ ਹੈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਭਗਤ ਜੀ ਉਪਦੇਸ਼ ਦਿੰਦੇ ਹਨ ਜੀ ਕਿ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਕੇਵਲ ਜਦੋਂ ਜੀਵ ਮਨੁੱਖ ਆਪਣੇ ਮਨ ਦੀਆਂ ਇੰਦਰੀਆਂ ਅਤੇ ਵਿਕਾਰਾਂ ਉੱਪਰ ਕਾਬੂ ਪਾ ਲੈਂਦਾ ਹੈ, ਮੋਹ ਮਾਇਆ 'ਤੇ ਕਾਬੂ ਪਾ ਲੈਂਦਾ ਹੈ, ਤਾਂ ਉਸ ਨੂੰ ਮੌਤ ਦਾ ਭੈ ਖਤਮ ਹੋ ਜਾਂਦਾ ਹੈ, ਇੰਦਰੀਆਂ ਦਾ ਭੈ ਖਤਮ ਹੋ ਜਾਂਦਾ ਹੈ। ਫਿਰ ਭਗਤ ਜੀ ਆਖਦੇ ਹਨ, ਪਰ ਇਸ ਤਰ੍ਹਾਂ ਇਸ ਜਗਤ ਸੰਸਾਰ ਤੋਂ ਤਾਂ ਪਾਰ ਉਤਾਰਾ ਨਹੀਂ ਹੋ ਸਕਦਾ ਜੀ। ਫਿਰ ਭਗਤ ਜੀ ਆਖਦੇ ਹਨ, ਇਸ ਜਗਤ ਸੰਸਾਰ ਤੋਂ ਪਾਰ ਉਤਾਰਾ ਤਾਂ ਹੀ ਸੰਭਵ ਹੈ ਜੀ ਜੇ ਅਸੀਂ ਮੋਹ ਮਾਇਆ ਦੇ ਬੰਧਨਾਂ ਤੋਂ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਆਪਣੇ ਆਪ ਨੂੰ ਖਲਾਸ ਕਰੀਏ ਅਤੇ ਪਰਮੇਸ਼ਰ ਹਰ ਦੀ ਮਿਹਰ ਸਦਕਾ, ਪਰਮੇਸ਼ਰ ਹਰ ਹਰ ਇੱਕ ਦੇ ਅੰਦਰ ਵਸਦਾ ਹੈ, ਉਸ ਦਾ ਅਨੁਭਵ ਪਰਮੇਸ਼ਰ ਹਰ ਦੀ ਕਿਰਪਾ ਸਦਕਾ ਹੀ ਹੋ ਸਕਦਾ ਹੈ ਜੀ। ਜਿਸ ਤਰ੍ਹਾਂ ਇਸ ਸ਼ਬਦ ਦੀਆਂ ਇਹਨਾਂ ਪੰਕਤੀਆਂ 'ਚ ਭਗਤ ਜੀ ਆਖਦੇ ਹਨ, ਇਤ ਘਰ ਭਗਤ ਕਰੇ ਜੋ ਜਨ, ਤਿਨ ਭਉ ਸਗਲ ਚੁਕਾਈਏ, ਕਹਿਤ ਨਾਮਦੇਉ ਬਾਰ ਕਿਉ ਭਰਮਿਓ, ਇਹ ਸੰਜਮ ਹਰ ਪਾਈਏ। ਇਤ ਘਰ ਭਗਤ ਕਰੇ ਜੋ ਜਨ, ਤਿਨ ਭਉ ਸਗਲ ਚੁਕਾਈਏ, ਕਹਿਤ ਨਾਮਦੇਉ ਬਾਰ ਕਿਆ ਭਰਮੋ, ਇਹ ਸੰਜਮ ਹਰ ਪਾਈਏ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।